ਗੁਰੂ ਨਾਨਕ ਸਾਹਿਬ ਕੀਰਤਨ ਸੋਹਲੇ ਦੀ ਬਾਣੀ 'ਚ ਕਹਿ ਰਹੇ ਨੇ, ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਆਂਦੇ ਸਰੀਰ ਤੋਂ ਲਾਹਾ ਖੱਟ ਲਓ, ਅੱਗੇ ਵਸਣਾ ਸੌਖਾ ਹੋਇਆ।
ਦਿਨ ਦੱਸ।
ਸਰੀਰ ਜ਼ਿਆਦਾ ਨਾ ਧਨ ਨਾ ਦੌਲਤ। ਜੇ ਸਰੀਰ ਨੂੰ ਸੋਚਦੇ ਨੇ ਚੰਗਾ ਖਾਈਏ, ਚੰਗਾ ਹੰਢਾਈਏ, ਅੰਮ੍ਰਿਤ ਵੇਲੇ ਉੱਠੀਏ ਨਾ, ਜਦੋਂ ਇਹ ਬੋਲਣ ਵਾਲੀ ਚੀਜ਼ ਨਿਕਲ ਗਈ ਨਾ, ਇੱਕ ਦਿਨ ਨਹੀਂ ਗਿਆ।
ਉਹਨੂੰ ਕਿਵੇਂ ਪਤਾ ਹੈ? ਅੱਛਾ ਜੀ। ਅੱਛਾ ਜੀ, ਉਹਨੂੰ ਕਿਵੇਂ ਪਤਾ? ਹਾਂਜੀ।
ਹਲੇ ਕੱਢੋ ਨਹੀਂ।
ਜੇ ਨਾ ਆਖਿਆ ਆਖਿਆ ਤਾਂ ਹੈ।
ਸਾਰੀ ਉਮਰ ਇਹ ਘਰ 'ਚ ਹੀ ਹੁੰਦਾ ਨਾ, ਇੱਕ ਦਿਨ ਨਹੀਂ ਮੁੜ ਕੇ ਰੱਖਦਾ।
ਹਾਂ, ਉਹਨੂੰ ਕਿਵੇਂ ਪਤਾ? ਬਾਕੀ ਗੱਲ ਇਹ ਚੀਜ਼ ਟੈਨਸ਼ਨ ਨਾ ਲੈ, ਮੈਂ ਦੇਖ ਮੇਰਾ ਸੂਟ ਆਪਾਂ ਕੋਲ ਇਹ ਚੀਜ਼ ਕਰਨੀ।
ਤੇ ਜਿਹੜੀ ਚੀਜ਼ ਨਾਲ ਜਾਵੇ ਉਹਨੂੰ ਖਰੀਦਦੇ ਨਹੀਂ ਪਏ ਆਪਾਂ।
ਤੁਹਾਡੇ ਹੁਕਮ ਤੋਂ ਬਗੈਰ ਉਹ ਵੀ ਨਹੀਂ ਖਰੀਦੀ ਜਾਂਦੀ।
ਅਸੀਂ ਤਾਂ ਕਹਿਣ ਦੇ ਆ, ਹੋਰ ਕਿਸ ਤਰ੍ਹਾਂ ਹੁਕਮ ਕਰੀਏ? ਜੇ ਬੇਨਤੀ ਕਰਦੇ ਵਾ, ਬੇਨਤੀ ਦੀ ਉਹਦਾ ਹੁਕਮ ਤਾਂ ਕਿਤੇ ਰਹਿ ਗਿਆ। ਜੇ ਚੋਲਾ ਬਦਲਣਾ ਹੀ ਬਦਲਣਾ, ਇਹ ਕਿਹੜਾ ਨਾਲ ਜਾਣਾ?
ਦਿਨ ਦੱਸ ਬਾਬਾ ਮੇਰੇ ਤੋਂ ਮੇਰਾ ਝੂਠ ਮੈਨੂੰ ਤਾਂ ਵੀ ਪਤਾ ਕੌਣ ਚੰਗਾ।
ਇਹ ਤੋਂ ਲਾਹ ਕੱਢੋ।
ਆਪਾਂ ਪਤਾ ਨਹੀਂ ਇਸ ਚੀਜ਼ ਦਾ ਬਾਬਾ।
ਨਾਨਕ ਸਾਹਿਬ ਦਾ ਨਾਮ ਜਪੇ ਤਾਂ ਫੇਰ ਕਿੱਥੇ ਨਾਮ ਜਪੇ ਆ ਗਏ।
ਹੈ ਕਿ ਨਹੀਂ? ਉਹ ਪਾਉਣ ਵਾਲੇ।
ਆਹ ਲਵੇ ਇਹਦੇ ਤੋਂ ਪਿਆ ਕੱਲ ਮੈਂ ਇੱਥੇ ਪਵਾ ਗੱਲ
ਔਰ ਬਾਬਾ ਗੰਦਾ ਹੋ ਗਿਆ, ਗੱਡੀ ਬਹਿ ਕੇ, ਗੱਡੀ ਬਹਿ ਕੇ ਗੰਦਾ ਹੋ ਗਿਆ।
ਮੈਂ
ਬਦਲੋ ਬਾਬਾ ਜੀ। ਬਦਲੋ, ਚੰਗੇ ਨੀ ਲੱਗਦੇ। ਵਾਹਿਗੁਰੂ ਸਾਡਾ ਹੀ ਬਣ ਜਾਓ ਕਹਿਣਾ ਵਾਹਿਗੁਰੂ। ਬਾਅਦ ਬਦਲ ਬਾਅਦ ਚ।
ਇਹ ਤੋਂ ਨਾਮ ਨਾ ਜਪੇਗੀ ਜੀ
ਦੇ ਮੇਰੀਏ ਦਿਲ ਕੱਟਦੇ ਜਾਏਂਗੇ,
ਦਿਲੋਂ ਦਿਲ ਕੱਟੀ, ਨਾਮ ਨਾ ਜਪੇਗੀ ਜੀ ਮੇਰੀ, ਦਿਲੋਂ ਦਿਲ ਕੱਟੀ ਜਾਏਗੀ।
ਜਪੇਂਗੀ ਜਿੰਦੇ ਮੇਰੀ ਦਿਲ। ਇਸ਼ਨਾਨ ਕਰਨਾ ਹੈ?
ਜਿਹੜੀ ਚੀਜ਼ ਨਾਲ ਜਾਣ ਵਾਲੀ ਆ ਉਹਨੂੰ ਤਾਂ ਆਪਾਂ ਖਰੀਦਦੇ ਹਾਂ।
ਹਾਂਜੀ।
ਜਿਹੜੀ ਇੱਥੇ ਰਹਿਣ ਵਾਲੀ ਆ ਉਹਨਾਂ ਬੜਾ ਬਹੁਤ ਪਿਆਰ ਹੈ।
ਹਾਂਜੀ।
ਇਹ ਬੇਨਤੀ ਵੀ ਜਿਹੜੀ ਸੇਵਾ ਸਰਧਾ ਨਾਲ ਕਰਨੀ, ਜਿਹੜਾ ਸਰਧਾ ਨਾਲ ਦਿਮਾਗ ਨਾਲ ਨਾਮ ਜਪਦਾ ਉਹ ਹੀ ਰੀਝ। ਤੇ ਜਿਹੜਾ ਨਾਮ ਜਪਣਾ ਨਾ, ਜੇ ਬਚਨ ਮੰਨ ਕੇ ਨਾਮ ਜਪਿਆ ਸੇਵਾ ਹੋ ਜਾਏ, ਕੋਈ ਵੀ ਗ੍ਰਸਤੀ ਨੂੰ ਆਪਾਂ ਨੌਕਰੀ ਭੀੜ ਬਣ ਜਾਂਦੀ ਆ ਤੇ ਗੁਰੂ ਅੱਗੇ ਅਰਦਾਸ ਕਰੋ, ਫਿਰ ਗੁਰੂ ਦਾ ਜ਼ਰੂਰ ਸੇਵਾ ਪਾਈ। ਤੇ ਬਹੁਤੇ ਸਾਡੇ ਵਾਲਿਆਂ ਨੇ ਵੇਖਿਆ ਸੀ ਦਾਲ ਆ ਲਿਆ ਬਾਬੇ ਸੌ ਗਿਆ, ਦਾਲ ਆਪਣੇ ਆਪ ਨੂੰ ਲੱਗਦਾ। ਤੇ ਬਾਬਿਆਂ ਦੇ ਮੱਥਾ ਤੇ ਇਹਦੇ ਟੇਕਾ ਹੁੰਦੇ ਹਨ ਕਿ ਇਹਦੇ ਮੱਥਾ ਬਾਬੇ ਲੰਘਦੇ ਨਾ ਵਾਗੋ। ਤੇ ਉਹਨਾਂ ਇਹ ਭਜਨ ਕੀਤਾ, ਉਹ ਵੇਖਿਆ ਉਹਨਾਂ ਮੱਥਾ ਮਾਰਦਾ ਬਹੁਤ ਆਇਆ ਹੋਇਆ। ਉਹ ਗ੍ਰਸਥ ਤੇ ਵਹਿੰਦਾ ਪਰ ਸਾਨੂੰ ਲੋੜ ਨਹੀਂ ਹੁੰਦਾ, ਵੱਡਾ ਗੁਰੂ ਵਾਲੇ ਬਣੇ ਕਰਕੇ ਬਾਹਰ ਦੇ ਹਾਜ਼ਰ ਨਾਲ ਸੁਣੀ ਤੇ ਬਾਹਰ ਹਾਜ਼ਰ ਨਾਲ ਸੁਣੀ। ਠੀਕ ਹੈ। ਤੇ ਹੁਣ ਜਦੋਂ ਆਵਾਜ਼ ਕਰੀ, ਪਰ ਉਪਦੇਸਾ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ, ਜਿਸ ਕੇ ਅੰਤਰ ਬਸੈ ਨਿਰੰਕਾਰ, ਤੇ ਕੀ ਸੀਖ ਤਰੇ ਸੰਸਾਰ।